ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜ਼ਿੰਦਗੀ ਇੱਕ ਕਿਤਾਬ ਤੇ। ਅਸੀਂ ਤੁਹਾਡੇ ਲਈ ਨਾਵਲ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਭਾਗ ਪਹਿਲਾ ਦਾ ਅਖੀਰਲਾ ਅਧਿਆਇ ਲੈ ਕੇ ਆਏ ਹਾਂ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਅਖੀਰਲਾ ਅਧਿਆਇ 5, ਫਕੀਰ ਟੱਬਰ। ਤਿੰਨ ਫਕੀਰ ਭਰਾਵਾਂ ਵਿੱਚੋਂ ਜੋ ਮਹਾਰਾਜਾ ਰਣਜੀਤ ਸਿੰਘ ਦੇ ਹੇਠਾਂ ਉੱਚ ਪਦਵੀਆਂ ਤੇ ਬਿਰਾਜਮਾਨ ਸਨ, ਸਭ ਤੋਂ ਪਹਿਲਾਂ ਅਜ਼ੀਜ਼ ਉਦੀਨ ਉਸ ਨੂੰ ਮਿਲਿਆ ਸੀ। ਲਾਹੌਰ ਨੂੰ ਜਿੱਤਣ ਮਗਰੋਂ ਮਹਾਰਾਜੇ ਨੇ ਆਪਣੀ ਅੱਖ ਦੇ ਇਲਾਜ ਲਈ ਉਸ ਦੇ ਪਿਤਾ ਗੁਲਾਮ ਮੋਹੀਉਦੀਨ ਨੂੰ ਸੱਦਾ ਭੇਜਿਆ ਤੇ ਉਸ ਸਮੇਂ ਅਜ਼ੀਜ਼ ਉਦੀਨ ਆਪਣੇ ਪਿਤਾ ਨਾਲ ਆਇਆ। ਫਿਰ ਨੂਰ ਉਦੀਨ ਆਇਆ ਤੇ ਆਖਰ ਇਮਾਮ ਉਦੀਨ ਆਇਆ। ਇਸ ਪਰਿਵਾਰ ਦਾ ਮੁੱਢਲਾ ਬੰਦਾ ਪੁਰਖ ਅਰਬ ਦਾ ਵਸਨੀਕ ਸੈਯਦ ਜਲਾਲ ਉਦੀਨ ਇੱਕ ਪ੍ਰਸਿੱਧ ਧਾਰਮਿਕ ਵਿਅਕਤੀ ਸੀ, ਜਿਸ ਨੇ ਬੁਖਾਰੇ ਦੇ ਮਸ਼ਹੂਰ ਹਲਾਕੂ ਖਾਨ ਨੂੰ ਮੁਸਲਮਾਨ ਬਣਾਇਆ ਸੀ ਅਤੇ ਉਸ ਦੀ ਇੱਕ ਲੜਕੀ ਨਾਲ ਵਿਆਹ ਕੀਤਾ। ਉਸ ਦੇ ਨਾਲ ਉਹ ਪੰਜਾਬ ਆਇਆ ਤੇ ਇੱਥੇ ਆ ਕੇ ਰਹਿਣ ਲੱਗ ਪਿਆ। ਜਲਾਲ ਉਦੀਨ ਦੀ ਬੁਖਾਰੇ ਵਿੱਚ ਰਿਹਾਇਸ਼ ਹੋਣ ਕਾਰਨ ਇਸ ਘਰਾਣੇ ਦਾ ਨਾਂ ਬੁਖਾਰੀ ਪੈ ਗਿਆ, ਪਰ ਰਣਜੀਤ ਸਿੰਘ ਦੇ ਸਮੇਂ ਇਹ ਨਾਮ ਬਦਲ ਕੇ ਫਕੀਰ ਪੈ ਗਿਆ ਸੀ। ਸਭ ਤੋਂ ਪਹਿਲਾਂ ਇਹ ਨਾਂ ਗੁਲਾਮ ਮੋਹੀਉਦੀਨ ਨੂੰ ਆਮ ਲੋਕਾਂ ਨੇ ਉਸ ਦੀ ਧਾਰਮਿਕ ਰੁਚੀ ਸਦਕਾ ਦਿੱਤਾ ਸੀ, ਪਰ ਅਜ਼ੀਜ਼ ਉਦੀਨ ਦੇ ਸਮੇਂ ਇਸ ਨੂੰ ਸਰਕਾਰੀ ਮਾਨਤਾ ਪ੍ਰਾਪਤ ਹੋਈ। ਰਣਜੀਤ ਸਿੰਘ ਤੇ ਉਸ ਦੇ ਵਿਦੇਸ਼ ਮੰਤਰੀ ਦੇ ਪਰਸਪਰ ਸੰਬੰਧਾਂ ਤੇ ਇੰਜ ਹੋਣਾ ਵੀ ਸੁਭਾਵਿਕ ਸੀ। ਸ਼ੁਰੂ-ਸ਼ੁਰੂ ਵਿੱਚ ਰਣਜੀਤ ਸਿੰਘ ਅਜ਼ੀਜ਼ ਉਦੀਨ ਨੂੰ ਸ਼ਾਹ ਜੀ ਕਹਿ ਕੇ ਸੰਬੋਧਨ ਕਰਦਾ, ਜਿਵੇਂ ਕਿ ਪੰਜਾਬ ਵਿੱਚ ਹਾਲੇ ਵੀ ਸੈਯਦਾਂ ਨਾਲ ਗੱਲਬਾਤ ਕਰਨ ਦਾ ਰਿਵਾਜ ਹੈ। ਇੱਕ ਦਿਨ ਜਦ ਮਹਾਰਾਜਾ ਅਜ਼ੀਜ਼ ਉਦੀਨ ਉੱਤੇ ਬਹੁਤ ਖੁਸ਼ ਸੀ ਤਾਂ ਉਸਨੇ ਕਿਹਾ, "ਸ਼ਾਹ ਜੀ, ਮੈਂ ਤੁਹਾਨੂੰ ਇੱਕ ਅਜਿਹਾ ਖਿਤਾਬ ਦੇਣਾ ਚਾਹੁੰਦਾ ਹਾਂ ਜੋ ਤੁਹਾਡੇ ਪਰਿਵਾਰ ਨਾਲ ਕਈ ਪੀੜ੍ਹੀਆਂ ਤੱਕ ਚੱਲਦਾ ਰਹੇ। ਕੀ ਤੁਸੀਂ ਦੱਸ ਸਕਦੇ ਹੋ ਇਹ ਕੀ ਹੋਵੇ?" ਅਜ਼ੀਜ਼ ਉਦੀਨ ਨੇ ਉੱਤਰ ਦਿੱਤਾ, "ਮਹਾਰਾਜ, ਜੇ ਤੁਸੀਂ ਇੰਨੇ ਖੁਸ਼ ਹੋ ਤਾਂ ਕਿਰਪਾ ਕਰਕੇ ਇੱਕ ਐਸਾ ਖਿਤਾਬ ਦਿਓ ਜੋ ਬਹੁਤ ਵੱਡਾ ਨਾ ਹੋਵੇ, ਕਿਉਂਕਿ ਭਵਿੱਖ ਵਿੱਚ ਅਸੀਂ ਗਰੀਬ ਵੀ ਹੋ ਸਕਦੇ ਹਾਂ, ਪਰੰਤੂ ਇਹ ਅਜਿਹਾ ਹੋਵੇ ਜੋ ਸਾਡੇ ਘਰਾਣੇ ਨੂੰ ਹੋਰ ਸਤਿਕਾਰਯੋਗ ਬਣਾਵੇ।" ਮਹਾਰਾਜੇ ਨੇ ਪੁੱਛਿਆ, "ਫਕੀਰ, ਖਿਤਾਬ ਬਾਰੇ ਕੀ ਵਿਚਾਰ ਹੈ? ਤੇਰੇ ਪਿਤਾ ਨੂੰ ਇਸ ਨਾਲ ਅੱਗੇ ਹੀ ਬੁਲਾਇਆ ਜਾਂਦਾ ਹੈ।"
ਅਜ਼ੀਜ਼ ਉਦੀਨ ਨੇ ਹਾਂ ਕਹਿ ਦਿੱਤੀ ਤੇ ਆਖਿਆ, "ਇਸ ਤੋਂ ਵਧੀਆ ਮੇਰੇ ਜਾਂ ਮੇਰੇ ਟੱਬਰ ਲਈ ਕੋਈ ਖਿਤਾਬ ਨਹੀਂ ਹੋ ਸਕਦਾ।" ਸੋ ਇਹ ਖਿਤਾਬ ਐਲਾਨੀਆ ਤੌਰ ਤੇ ਦਿੱਤਾ ਗਿਆ ਤੇ ਇਸ ਨਾਲ ਦੋ ਕੀਮਤੀ ਸ਼ਾਲ ਗੇਰੂ ਰੰਗ ਦੇ, ਜੋ ਰੰਗ ਫਕੀਰਾਂ ਅਤੇ ਸਾਧੂਆਂ ਦਾ ਵਿਸ਼ੇਸ਼ ਹੁੰਦਾ ਹੈ, ਇਨਾਮ ਦੇ ਤੌਰ ਤੇ ਦਿੱਤੇ। ਫਕੀਰ ਸ਼ਬਦ ਅਰਬ ਬੋਲੀ ਤੋਂ ਆਇਆ ਹੈ ਤੇ ਆਮ ਬੋਲਚਾਲ ਵਿੱਚ ਮੰਗਤੇ ਲਈ ਵਰਤਿਆ ਜਾਂਦਾ ਹੈ, ਪਰ ਇਹ ਇਸ ਦੀ ਗਲਤ ਵਰਤੋਂ ਹੈ। ਧਰਮ ਤੇ ਰਹੱਸਵਾਦ ਦੀ ਬੋਲੀ ਵਿੱਚ ਇਸ ਦੇ ਅਰਥ ਇਸ ਦੇ ਬਿਲਕੁਲ ਉਲਟ ਹਨ। ਫਕੀਰ ਉਹ ਹੈ ਜੋ ਪ੍ਰਮਾਤਮਾ ਦੇ ਭਾਣੇ ਵਿੱਚ ਸਦਾ ਸ਼ਾਕਰ ਰਹਿੰਦਾ ਹੈ ਤੇ ਹਮੇਸ਼ਾ ਆਤਮਿਕ ਉੱਨਤੀ ਦੀ ਚਾਹ ਰੱਖਦਾ ਹੈ। ਮਹਾਰਾਜੇ ਦਾ ਭਰੋਸਾ ਤੇ ਸਤਿਕਾਰ ਜਿੱਤਣ ਵਿੱਚ ਅਜ਼ੀਜ਼ ਉਦੀਨ ਨੇ ਆਰੰਭ ਤੋਂ ਅੰਤ ਤੱਕ ਆਪਣੀ ਇੱਕ ਖਾਸ ਜਗ੍ਹਾ ਬਣਾ ਲਈ ਸੀ। ਮਹਾਰਾਜੇ ਨੇ ਕਦੇ ਵੀ ਉਸ ਦੀ ਸਲਾਹ ਤੋਂ ਬਿਨਾਂ ਕਿਸੇ ਮੁਹਿੰਮ ਜਾਂ ਕਾਰਵਾਈ ਦੀ ਸ਼ੁਰੂਆਤ ਨਹੀਂ ਸੀ ਕੀਤੀ। ਮਹਾਰਾਜੇ ਦੇ ਅੰਗਰੇਜ਼ੀ ਸਰਕਾਰ ਨਾਲ ਚੰਗੇ ਸੰਬੰਧ ਹੋਣ ਦਾ ਕਾਰਨ ਵੀ ਉਸ ਦੀ ਨੇਕ ਸਲਾਹ ਹੁੰਦੀ ਸੀ ਅਤੇ ਦੋਹਾਂ ਤਾਕਤਾਂ ਦਾ ਆਪਸ ਵਿੱਚ ਬਰਾਬਰ ਦਾ ਸਤਿਕਾਰ ਹੋਣ ਦਾ ਕਾਰਨ ਵੀ ਉਸ ਦੀ ਰਣਜੀਤ ਸਿੰਘ ਲਈ ਡੂੰਘੀ ਵਫ਼ਾਦਾਰੀ ਦਾ ਨਤੀਜਾ ਸੀ, ਜੋ ਉਸ ਨੇ ਬਹੁਤ ਹਿੰਮਤ, ਸੂਝ-ਬੂਝ ਤੇ ਨੀਤੀਵਾਨ ਗੱਲਾਂ-ਬਾਤਾਂ ਰਾਹੀਂ ਹਾਸਲ ਕੀਤੀ ਸੀ। 1808 ਈਸਵੀ ਵਿੱਚ ਅੰਗਰੇਜ਼ੀ ਫੌਜਾਂ ਦਰਿਆ ਸਤਲੁਜ ਵੱਲ ਵਧੀਆਂ ਤਾਂ ਕਿ ਰਣਜੀਤ ਸਿੰਘ ਨੂੰ ਦਰਿਆ ਦੀ ਉੱਤਰੀ ਹੱਦ ਵੱਲ ਧੱਕ ਦਿੱਤਾ ਜਾਵੇ। ਮਹਾਰਾਜ ਇਸ ਤੋਂ ਇੰਨਾ ਨਾਰਾਜ਼ ਸੀ ਕਿ ਉਹ ਯੁੱਧ ਲਈ ਤਿਆਰ ਹੋ ਗਿਆ, ਪਰ ਅਜ਼ੀਜ਼ ਉਦੀਨ ਨੇ ਆਪਣੀ ਸੂਝ-ਬੂਝ ਅਤੇ ਸਿਆਣਪ ਨਾਲ ਖ਼ਤਰੇ ਵਾਲੀ ਨੀਤੀ ਤੇ ਚੱਲਣ ਤੋਂ ਰੋਕ ਲਿਆ ਅਤੇ ਆਪਸੀ ਬਾਤਚੀਤ ਰਾਹੀਂ ਸਾਰੇ ਮਾਮਲੇ ਨੂੰ ਐਸਾ ਸੁਲਝਾਇਆ ਕਿ ਦੋਹਾਂ ਧੁਰਾਂ ਵਿੱਚ ਮਿੱਤਰਤਾ ਕਾਇਮ ਹੋ ਗਈ, ਜੋ ਕਈ ਔਕੜਾਂ ਦੇ ਬਾਵਜੂਦ ਨਾ ਟੁੱਟੀ ਤੇ ਰਣਜੀਤ ਸਿੰਘ ਨੂੰ ਇਸ ਦਾ ਬੜਾ ਲਾਭ ਹੋਇਆ। ਰਣਜੀਤ ਸਿੰਘ ਦੇ ਅਫ਼ਗਾਨਾਂ ਦੇ ਨਾਲ ਸੰਬੰਧ ਵਿੱਚ ਅਜ਼ੀਜ਼ ਉਦੀਨ ਹੋਰ ਵਧੇਰੇ ਲਾਭਦੇਹ ਸਿੱਧ ਹੋਇਆ। ਜਿਵੇਂ ਉਸ ਅਮੀਰ ਦੋਸਤ ਮੁਹੰਮਦ ਖਾਨ ਨਾਲ ਮਾਮਲੇ ਨੂੰ ਨਜਿੱਠਿਆ, ਉਸ ਦੀ ਇੱਕ ਸੋਹਣੀ ਮਿਸਾਲ ਮਿਲਦੀ ਹੈ। ਜਦੋਂ ਦੋਸਤ ਮੁਹੰਮਦ ਖਾਨ ਇੱਕ ਵੱਡੀ ਸਾਰੀ ਫੌਜ ਲੈ ਕੇ ਪਿਸ਼ਾਵਰ ਵੱਲ ਵਧਿਆ ਤਾਂ ਕਿ ਰਣਜੀਤ ਸਿੰਘ ਪਾਸੋਂ ਇਹ ਸ਼ਹਿਰ ਵਾਪਸ ਲੈ ਲਿਆ ਜਾਵੇ, ਤਦ ਦੂਸਰੇ ਪਾਸੇ ਰਣਜੀਤ ਸਿੰਘ ਵੀ ਫੌਜ ਲੈ ਕੇ ਅਫ਼ਗਾਨਾਂ ਦੇ ਹਮਲੇ ਨੂੰ ਰੋਕਣ ਲਈ ਵਧਿਆ।
ਇਸ ਤੋਂ ਪਹਿਲਾਂ ਅਜ਼ੀਜ਼-ਉਦ-ਦੀਨ ਨੂੰ ਭੇਜਿਆ ਗਿਆ ਤਾਂ ਕਿ ਦੋਸਤ ਮੁਹੰਮਦ ਖਾਨ ਨਾਲ ਸਾਰੀ ਬਾਤਚੀਤ ਕੀਤੀ ਜਾਵੇ। ਦੋਸਤ ਮੁਹੰਮਦ ਖਾਨ ਨੇ ਅਜ਼ੀਜ਼-ਉਦ-ਦੀਨ ਦੇ ਨਾਲ ਵੈਰੀਆਂ ਵਾਲਾ ਵਰਤਾਓ ਕੀਤਾ। ਇੱਕ ਅਮਰੀਕਨ ਅਫ਼ਸਰ ਜੋਸ਼ੂਆ ਹਰਲਨ, ਜੋ ਅਜ਼ੀਜ਼-ਉਦ-ਦੀਨ ਨਾਲ ਮਦਦਗਾਰ ਦੇ ਤੌਰ ਤੇ ਗਿਆ ਸੀ, ਅਨੁਸਾਰ ਜਦੋਂ ਇਹ ਅਫ਼ਗਾਨਾਂ ਦੇ ਕੈਂਪ ਵਿੱਚ ਪਹੁੰਚੇ ਤਾਂ ਅਮੀਰ ਨੇ ਗਾਲ੍ਹਾਂ ਤੱਕ ਕੱਢ ਦਿੱਤੀਆਂ, "ਕਾਫ਼ਰੋ, ਹੁਣ ਮੈਂ ਤੁਹਾਨੂੰ ਕਾਬੂ ਕਰ ਲਿਆ ਹੈ।" ਫ਼ਕੀਰ ਅਜ਼ੀਜ਼-ਉਦ-ਦੀਨ ਨੇ ਇਸ ਮੰਦੇ ਵਰਤਾਅ ਤੇ ਸਖ਼ਤ ਇਤਰਾਜ਼ ਕੀਤਾ ਕਿ ਇਹਨਾਂ ਰਾਜਦੂਤਾਂ ਨੂੰ ਮਿਲਣ ਲਈ ਅਮੀਰ ਨੇ ਪਹਿਲੇ ਹਾਂ ਕੀਤੀ ਹੋਈ ਸੀ। ਫਿਰ ਅਫ਼ਗਾਨ ਦਰਬਾਰੀਆਂ ਤੇ ਅਜ਼ੀਜ਼-ਉਦ-ਦੀਨ ਵਿਚਕਾਰ ਧਾਰਮਿਕ ਤੇ ਸਿਆਸੀ ਮਾਮਲਿਆਂ ਤੇ ਗਰਮਾ-ਗਰਮ ਬਹਿਸ ਹੋਈ। ਅਜ਼ੀਜ਼-ਉਦ-ਦੀਨ ਨੇ ਆਪਣੀ ਲਿਆਕਤ ਅਤੇ ਠਰ੍ਹੰਮੇ ਵਾਲੀ ਬੋਲਚਾਲ ਨਾਲ ਅਫ਼ਗਾਨਾਂ ਨੂੰ ਸ਼ਾਂਤ ਕਰ ਦਿੱਤਾ। ਦੋਸਤ ਮੁਹੰਮਦ ਬੜੇ ਗੌਰ ਨਾਲ ਸੁਣਦਾ ਰਿਹਾ ਤੇ ਇੱਕ ਦੋ ਵਾਰੀ ਵਾਹ-ਵਾਹ ਵੀ ਉਸ ਕੀਤੀ। ਅਜ਼ੀਜ਼-ਉਦ-ਦੀਨ ਆਪਣੇ ਮਿਸ਼ਨ ਵਿੱਚ ਸਫਲ ਹੋ ਹੀ ਗਿਆ ਸੀ। ਇੱਕ ਦਰਬਾਰੀ ਨੇ, ਜੋ ਹੁਣ ਤੱਕ ਚੁੱਪਚਾਪ ਸੀ, ਵਿਰੋਧਤਾ ਵਿੱਚ ਆਵਾਜ਼ ਉਠਾਈ। ਉਸ ਨੇ ਅਜ਼ੀਜ਼-ਉਦ-ਦੀਨ ਨੂੰ ਕਿਹਾ, "ਫ਼ਕੀਰ ਸਾਹਿਬ, ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਤੁਸੀਂ ਆਪਣੀ ਲਿਆਕਤ ਤੇ ਧਾਰਮਿਕਤਾ ਦੇ ਹੁੰਦਿਆਂ ਮੁਸਲਮਾਨ ਅਮੀਰ ਦੇ ਵਿਰੋਧ ਵਿੱਚ ਇੱਕ ਕਾਫ਼ਰ ਦਾ ਪੱਖ ਲੈ ਰਹੇ ਹੋ।" ਇਸ ਤੇ ਫ਼ਕੀਰ ਨੇ ਮਿੱਤਰ ਮੁਹੰਮਦ ਦੀ ਰਣਜੀਤ ਸਿੰਘ ਨੂੰ ਹੇਠੀਂ ਭਰਪੂਰ ਵੰਗਾਰ ਦਾ ਪੱਤਰ ਖੋਲ੍ਹ ਕੇ ਦੱਸਿਆ ਤੇ ਕਿਹਾ, "ਇਸ ਚਿੱਠੀ ਤੋਂ ਸਾਫ਼ ਪਤਾ ਲੱਗਦਾ ਹੈ ਕਿ ਅਮੀਰ ਇਲਾਕੇ ਲਈ ਲੜ ਰਿਹਾ ਹੈ, ਇਸਲਾਮ ਲਈ ਨਹੀਂ। ਇੱਕ ਚੰਗੇ ਮੁਸਲਮਾਨ ਹੋਣ ਦੇ ਨਾਤੇ ਕੀ ਇਹ ਮੇਰਾ ਫ਼ਰਜ਼ ਨਹੀਂ ਕਿ ਮੈਂ ਨਮਕ ਹਲਾਲੀ ਦਾ ਸਬੂਤ ਦੇਵਾਂ ਤੇ ਆਪਣੇ ਦੇਸ਼ ਲਈ ਨਾਵਾਜਬ ਹਮਲੇ ਤੋਂ ਬਚਾਵਾਂ?" ਇਹ ਬਹਿਸ ਚੱਲ ਹੀ ਰਹੀ ਸੀ ਕਿ ਰਣਜੀਤ ਸਿੰਘ ਨੇ ਸਾਰੀ ਗੱਲਬਾਤ ਦੇ ਨਤੀਜੇ ਨੂੰ ਭਾਂਪ ਲਿਆ ਤੇ ਫੌਜਾਂ ਨਾਲ ਵਧਦਾ-ਵਧਦਾ ਅਫ਼ਗਾਨਾਂ ਦੇ ਕੈਂਪ ਨੂੰ ਘੇਰਾ ਪਾ ਲਿਆ। ਅਮੀਰ ਦੋਸਤ ਮੁਹੰਮਦ ਲਈ ਹੁਣ ਕੋਈ ਰਸਤਾ ਨਹੀਂ ਸੀ ਸਿਵਾਏ ਪਿੱਛੇ ਹਟਣ ਦੇ। ਇਸ ਸਮੇਂ ਉਸਨੇ ਅਜ਼ੀਜ਼-ਉਦ-ਦੀਨ ਨੂੰ ਬੰਦੀ ਬਣਾ ਕੇ ਲੈ ਜਾਣਾ ਚਾਹਿਆ, ਪਰ ਇਹ ਕੋਸ਼ਿਸ਼ ਨਾਕਾਮ ਰਹੀ। ਫ਼ਕੀਰ ਅਜ਼ੀਜ਼-ਉਦ-ਦੀਨ ਬਹੁਤ ਹੀ ਵਿਦਵਾਨ ਵਿਅਕਤੀ ਸੀ। ਕਸਬ ਵੱਲੋਂ ਉਹ ਸਿਪਾਹੀ ਨਹੀਂ ਸੀ। ਫਿਰ ਵੀ ਰਣਜੀਤ ਸਿੰਘ ਉਸ ਦੀ ਸਰਬਪੱਖੀ ਲਿਆਕਤ ਤੇ ਵਫ਼ਾਦਾਰੀ ਉੱਪਰ ਇੰਨਾ ਵਿਸ਼ਵਾਸ ਸੀ ਕਿ ਕੁਝ ਔਖੇ ਤੇ ਗੁੰਝਲਦਾਰ ਫੌਜੀ ਕੰਮ ਉਸ ਨੂੰ ਸੌਂਪੇ ਗਏ।
ਸਰਦਾਰ ਸਾਹਿਬ ਸਿੰਘ ਭੰਗੀ ਤੋਂ ਗੁਜਰਾਤ ਦਾ ਇਲਾਕਾ ਹਾਸਲ ਕਰਨ ਲਈ ਉਸ ਨੂੰ ਭੇਜਿਆ ਗਿਆ। ਫਿਰ ਉਹ ਜਹਾਂਦਾਦ ਖਾਨ ਦੀ ਹਾਰ ਪਿੱਛੋਂ ਅਟਕ ਕਿਲ੍ਹੇ ਦੀ ਸਹਾਇਤਾ ਲਈ ਗਿਆ। ਮਗਰੋਂ ਦੀਵਾਨ ਕਿਰਪਾ ਰਾਮ ਦੇ ਮਹਾਰਾਜ ਦੀਆਂ ਨਜ਼ਰਾਂ ਵਿੱਚ ਡਿੱਗਣ ਕਾਰਨ ਫਿਲੌਰ ਦੇ ਕਿਲ੍ਹੇ ਨੂੰ ਹਾਸਲ ਕਰਨ ਲਈ ਗਿਆ ਅਤੇ ਅੰਤਮ ਤੌਰ ਤੇ ਕਪੂਰਥਲਾ, ਜੰਡਿਆਲਾ, ਹੁਸ਼ਿਆਰਪੁਰ ਤੇ ਫਤਿਹ ਸਿੰਘ ਆਹਲੂਵਾਲੀਏ ਦੀ ਜਗੀਰ ਨੂੰ ਆਪਣੇ ਚਾਰਜ ਵਿੱਚ ਲੈਣ ਲਈ, ਜਦੋਂ ਕਿ ਉਹ ਅੰਗਰੇਜ਼ਾਂ ਦੀ ਮਦਦ ਲੈਣ ਲਈ ਸਤਲੁਜ ਤੋਂ ਪਾਰ ਨੱਠ ਗਿਆ ਸੀ। ਕਈ ਵਾਰੀ ਅਜਿਹਾ ਵੀ ਹੋਇਆ ਕਿ ਰਣਜੀਤ ਸਿੰਘ ਸਾਰੀ ਫੌਜ ਨੂੰ ਲੈ ਕੇ ਦੂਰ ਕਿਸੇ ਮੁਹਿੰਮ ਤੇ ਗਿਆ ਤੇ ਪਿੱਛੋਂ ਲਾਹੌਰ ਦੀ ਰਾਖੀ ਕਰਨ ਲਈ ਫ਼ਕੀਰ ਅਜ਼ੀਜ਼-ਉਦੀਨ ਨੂੰ ਕੁਝ ਛੋਟੇ ਅਫ਼ਸਰਾਂ ਸਮੇਤ ਸਪੁਰਦ ਕਰ ਗਿਆ। ਰਣਜੀਤ ਸਿੰਘ ਦੇ ਆਖਰੀ ਸਮੇਂ ਦੇ ਦਿਨਾਂ ਵਿੱਚ ਉਸ ਦੇ ਅਜ਼ੀਜ਼-ਉਦੀਨ ਨਾਲ ਸੰਬੰਧ ਸਿਖਰਾਂ ਤੇ ਪਹੁੰਚ ਗਏ, ਪਰ ਇਹ ਸਿਖਰ ਬੜੇ ਹੀ ਦੁਖਦਾਈ ਸਨ। ਦਸੰਬਰ 1838 ਵਿੱਚ ਜਦੋਂ ਰਣਜੀਤ ਸਿੰਘ ਨੂੰ ਅਧਰੰਗ ਦਾ 2 ਸਾਲਾਂ ਵਿੱਚ ਤੀਜਾ ਹਮਲਾ ਹੋਇਆ ਤੇ ਉਸ ਦੇ ਬੋਲਣ ਦੀ ਸ਼ਕਤੀ ਜਾਂਦੀ ਰਹੀ ਤੇ ਉਹ ਸਿਰਫ ਇਸ਼ਾਰਿਆਂ ਨਾਲ ਆਪਣੇ ਭਾਵ ਨੂੰ ਸਮਝਾਉਣ ਦੇ ਸਮਰੱਥ ਹੀ ਰਹਿ ਗਿਆ। ਉਸ ਵੇਲੇ ਕੇਵਲ ਦੋ ਦਰਬਾਰੀ ਹੀ ਸਨ, ਇੱਕ ਅਜ਼ੀਜ਼ਉਦੀਨ ਤੇ ਦੂਸਰਾ ਭਾਈ ਰਾਮ ਸਿੰਘ, ਜੋ ਮਹਾਰਾਜੇ ਦੇ ਇਸ਼ਾਰਿਆਂ ਨੂੰ ਸਮਝ ਸਕਦੇ ਸਨ। ਮਹਾਰਾਜੇ ਦੇ ਮਨ ਨੂੰ ਅਜ਼ੀਜ਼ਉਦੀਨ ਇੰਨੀ ਚੰਗੀ ਤਰ੍ਹਾਂ ਸਮਝ ਲੈਂਦਾ ਸੀ ਕਿ ਜੋ ਸੰਕੇਤ ਉਹ ਨਾ ਬੋਲ ਸਕਣ ਵਾਲੀ ਜ਼ੁਬਾਨ ਜਾਂ ਇੱਕ ਅੱਖ ਜਾਂ ਇੱਕ ਅਰੋਗ ਹੱਥ ਨਾਲ ਕਰਦਾ ਸੀ, ਉਸ ਤੋਂ ਉਹ ਬੜੀ ਚੰਗੀ ਤਰ੍ਹਾਂ ਮਹਾਰਾਜੇ ਦੇ ਭਾਵ ਨੂੰ ਸਮਝ ਲੈਂਦਾ ਸੀ। ਪਰ ਇਸ ਕੰਮ ਲਈ ਘੰਟਿਆਂ ਬੱਧੀ ਲਗਾਤਾਰ ਮਹਾਰਾਜੇ ਕੋਲ ਬੈਠਣਾ ਪੈਂਦਾ ਸੀ ਤੇ ਕਈ ਦਿਨ ਇਸ ਤਰ੍ਹਾਂ ਹੁੰਦਾ ਰਿਹਾ। ਕਿਹਾ ਜਾਂਦਾ ਹੈ ਕਿ ਆਪਣਾ ਪੁੱਤਰ ਵੀ ਆਪਣੇ ਬਿਮਾਰ ਪਿਤਾ ਲਈ ਇੰਨਾ ਕੁਝ ਨਹੀਂ ਸੀ ਕਰ ਸਕਦਾ। ਰਣਜੀਤ ਸਿੰਘ ਦੀ ਆਖਰੀ ਬਿਮਾਰੀ ਸਮੇਂ ਤਾਂ ਅਜ਼ੀਜ਼ਉਦੀਨ ਦੀ ਇਸ ਸੇਵਾ ਭਾਵ ਵਾਲੀ ਵਰਤੋਂ ਦੀ ਹੱਦ ਹੀ ਹੋ ਗਈ। ਆਪਣੇ ਮਰ ਰਹੇ ਮਾਲਕ ਤੇ ਦੋਸਤ ਲਈ ਜੋ ਪਿਆਰ ਦੀ ਬਹੁਲਤਾ ਉਸ ਦੇ ਮਨ ਵਿੱਚ ਸੀ, ਅਜ਼ੀਜ਼ਉਦੀਨ ਨੇ ਉਸ ਨੂੰ ਮਾਤ ਪਾ ਦਿੱਤਾ। ਇਸ ਕਰਕੇ ਰਣਜੀਤ ਸਿੰਘ ਨੇ ਉਸ ਨੂੰ ਹੀ ਪੁੱਛਿਆ, ਜਿਵੇਂ ਕਿ ਉਹ ਪਹਿਲਾਂ ਸਾਰੇ ਮਹੱਤਵਪੂਰਨ ਮਾਮਲਿਆਂ ਵਿੱਚ ਕਰਦਾ ਆਇਆ ਸੀ, ਕਿ ਉਹ ਉਸ ਨੂੰ ਸਲਾਹ ਦੇਵੇ ਕਿ ਉਸ ਪਿੱਛੋਂ ਗੱਦੀ ਤੇ ਕੌਣ ਬੈਠੇ, ਤਾਂ ਕਿ ਤਖ਼ਤ ਨਸ਼ੀਨੀ ਦਾ ਕੰਮ ਸੌਖਾ ਨਜਿੱਠਿਆ ਜਾਵੇ। ਫ਼ਕੀਰ ਅਜ਼ੀਜ਼ਉਦੀਨ ਨੇ ਇਹ ਮਸ਼ਵਰਾ ਦਿੱਤਾ ਕਿ ਸ਼ਹਿਜ਼ਾਦਾ ਖੜਕ ਸਿੰਘ ਨੂੰ ਮਹਾਰਾਜੇ ਦਾ ਵਾਰਸ ਘੋਸ਼ਿਤ ਕੀਤਾ ਜਾਵੇ ਤੇ ਰਾਜਾ ਧਿਆਨ ਸਿੰਘ ਨੂੰ ਉਸ ਦਾ ਮੁੱਖ ਮੰਤਰੀ ਬਣਾਇਆ ਜਾਏ ਅਤੇ ਇਹ ਸਲਾਹ ਮਹਾਰਾਜੇ ਨੇ ਮੰਨ ਲਈ ਤੇ ਇਸ ਉੱਪਰ ਹੀ ਅਮਲ ਕੀਤਾ।
ਇਹ ਕੋਈ ਛੋਟੀ ਜਾਂ ਸਧਾਰਨ ਗੱਲ ਨਹੀਂ ਸੀ ਕਿ ਸਲਾਹ ਦਿੱਤੀ ਗਈ ਤੇ ਸਵੀਕਾਰ ਕੀਤੀ ਗਈ, ਕਿਉਂਕਿ ਦੂਜਾ ਸ਼ਹਿਜ਼ਾਦਾ ਸ਼ੇਰ ਸਿੰਘ ਇਸ ਮਾਮਲੇ ਵਿੱਚ ਖੜਕ ਸਿੰਘ ਦਾ ਪੱਕਾ ਵੈਰੀ ਸੀ। ਰਣਜੀਤ ਸਿੰਘ ਦੇ ਗ੍ਰਹਿ ਮੰਤਰੀ ਫਕੀਰ ਨੂਰਉਦੀਨ ਕੋਲ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਸਨ। ਉਹ ਸ਼ਾਹੀ ਵੈਦ, ਦਵਾਈਆਂ ਦਾ ਵੱਡਾ ਪ੍ਰਬੰਧਕ, ਦਾਨ ਪੁੰਨ ਦਾ ਅਫਸਰ, ਸ਼ਾਹੀ ਮਹੱਲਾਂ ਤੇ ਬਾਗਾਂ ਦਾ ਅਫਸਰ, ਕਿਲ੍ਹੇ ਵਿੱਚ ਅਸਲੇ ਦਾ ਅਫਸਰ, ਸ਼ਾਹੀ ਖਜ਼ਾਨੇ ਦੀਆਂ ਚਾਬੀਆਂ ਦੇ ਤਿੰਨ ਅਫਸਰਾਂ ਵਿੱਚੋਂ ਇੱਕ ਅਫਸਰ, ਖਾਸ ਜੱਜ, ਮਹਾਰਾਜੇ ਦੀ ਇਨਸਾਫ ਪ੍ਰਤੀ ਜ਼ਮੀਰ ਅਤਿਆਤ ਤੇ ਹੋਰ ਵੀ ਕਈ ਕੁਝ। ਇਹਨਾਂ ਬੇਸ਼ੁਮਾਰ ਕੰਮਾਂ ਕਰਕੇ ਉਹ ਮਹਾਰਾਜੇ ਦੇ ਕਾਫੀ ਨਜ਼ਦੀਕ ਰਹਿੰਦਾ ਤੇ ਮਹਾਰਾਜਾ ਉਸ ਦੀ ਇਮਾਨਦਾਰੀ ਤੇ ਧਾਰਮਿਕਤਾ ਦਾ ਸਦਾ ਆਦਰ ਕਰਦਾ ਸੀ। ਸਮੇਂ ਨਾਲ ਦੋਹਾਂ ਵਿੱਚ ਬਹੁਤ ਡੂੰਘਾ ਆਤਮਿਕ ਸੰਬੰਧ ਤੇ ਸਾਂਝ ਹੋ ਗਈ। ਭਾਵੇਂ ਉਹ ਮਹਾਰਾਜੇ ਦੀ ਕੌਂਸਲ ਦਾ ਮੈਂਬਰ ਨਹੀਂ ਸੀ, ਫਿਰ ਵੀ ਨੂਰਉਦੀਨ ਦਾ ਨਿੱਜੀ ਪ੍ਰਭਾਵ ਮਹਾਰਾਜੇ ਉੱਪਰ ਬਹੁਤ ਸੀ। ਸ਼ਾਹੀ ਘਰਾਣੇ ਦੇ ਮੈਂਬਰ ਵੀ ਇਸ ਗੱਲ ਦਾ ਫਾਇਦਾ ਚੁੱਕਦੇ ਸਨ। ਲੇਖਕ ਦੇ ਘਰਾਣੇ ਦੇ ਕਾਗਜ਼ਾਂ ਵਿੱਚ ਇਸ ਗੱਲ ਦੀ ਪੁਸ਼ਟੀ ਵਜੋਂ ਕੁਝ ਵਾਕਿਆਤ ਦਾ ਵਰਣਨ ਮਿਲਦਾ ਹੈ। ਇਹਨਾਂ ਦੀ ਸਭ ਤੋਂ ਵੱਡੀ ਮਿਸਾਲ ਹੈ ਜਦੋਂ ਨੂਰਉਦੀਨ ਨੇ ਵਿੱਚ ਪੈ ਕੇ ਸ਼ਹਿਜ਼ਾਦਾ ਸ਼ੇਰ ਸਿੰਘ ਦੇ ਸ਼ਾਹੀ ਜੀਵਨ ਨੂੰ ਖਤਮ ਹੋਣ ਤੋਂ ਬਚਾਇਆ। ਇਹ ਵਾਕਿਆ ਇਸ ਤਰ੍ਹਾਂ ਹੋਇਆ। ਕਾਫੀ ਸਮੇਂ ਤੋਂ ਸ਼ੇਰ ਸਿੰਘ ਦੀ ਅੱਖ ਮਹਾਰਾਜੇ ਦੇ ਖਾਸ ਘੋੜੇ ਦੂਲੋ ਉੱਤੇ ਸੀ। ਕਈ ਵਾਰੀ ਉਸਨੇ ਮਹਾਰਾਜੇ ਤੋਂ ਇਸ ਦੀ ਮੰਗ ਕੀਤੀ, ਪਰ ਉਹ ਹਰ ਵਾਰੀ ਨਿਰਾਸ਼ ਹੁੰਦਾ ਰਿਹਾ। ਇੱਕ ਦਿਨ ਜਦੋਂ ਉਹ ਆਪਣੀ ਖਾਹਿਸ਼ ਨੂੰ ਨਾ ਰੋਕ ਸਕਿਆ, ਉਹ ਸ਼ਾਹੀ ਅਸਤਬਲ ਵੱਲ ਵਧ ਗਿਆ ਤੇ ਦਰੋਗੇ ਨੂੰ ਆਦੇਸ਼ ਦਿੱਤਾ ਕਿ ਕਾਠੀ ਵਗੈਰਾ ਪਾ ਕੇ ਘੋੜਾ ਤਿਆਰ ਕੀਤਾ ਜਾਵੇ, ਕਿਉਂਕਿ ਉਹ ਸੈਰ ਨੂੰ ਜਾਣਾ ਚਾਹੁੰਦਾ ਹੈ। ਦਰੋਗੇ ਨੇ ਆਦੇਸ਼ ਦੀ ਪਾਲਣਾ ਕੀਤੀ। ਉਸ ਸੋਚਿਆ ਕਿ ਸੈਰ ਉਪਰੰਤ ਸ਼ਹਿਜ਼ਾਦਾ ਘੋੜਾ ਵਾਪਸ ਲੈ ਆਵੇਗਾ, ਪਰ ਸ਼ਹਿਜ਼ਾਦੇ ਦੀ ਤਾਂ ਸੋਚ ਹੀ ਕੁਝ ਹੋਰ ਸੀ। ਸੈਰ ਪਿੱਛੋਂ ਉਸ ਨੇ ਘੋੜੇ ਨੂੰ ਆਪਣੇ ਅਸਤਬਲ ਵਿੱਚ ਭੇਜ ਦਿੱਤਾ। ਜਦੋਂ ਕਈ ਦਿਨ ਗੁਜ਼ਰ ਗਏ ਤੇ ਘੋੜਾ ਸ਼ਾਹੀ ਅਸਤਬਲ ਵਿੱਚ ਨਾ ਪੁੱਜਾ, ਤਾਂ ਦਰੋਗੇ ਨੇ ਡਰ ਦੇ ਮਾਰੇ ਮਹਾਰਾਜੇ ਕੋਲ ਆਪ ਜਾ ਕੇ ਸ਼ਿਕਾਇਤ ਕੀਤੀ। ਮਹਾਰਾਜਾ ਬੜਾ ਹੀ ਕ੍ਰੋਧਵਾਨ ਹੋਇਆ। ਉਸ ਦੇ ਗੁੱਸੇ ਦੀਆਂ ਦੋ ਨਿਸ਼ਾਨੀਆਂ ਸਨ, ਇੱਕ ਮੁੱਛਾਂ ਨੂੰ ਤਾਅ ਦੇਣਾ ਤੇ ਦੂਸਰਾ ਆਪਣੇ ਆਪ ਨੂੰ ਰੁਮਾਲ ਨਾਲ ਪੱਖੇ ਵਾਂਗ ਝੱਲਣਾ, ਤੇ ਇਹ ਰੁਮਾਲ ਦੀ ਵਰਤੋਂ ਜ਼ਿਆਦਾ ਖਤਰਨਾਕ ਗੱਲ ਹੁੰਦੀ ਸੀ। ਇਸ ਮੌਕੇ ਤੇ ਇਸ ਨਿਸ਼ਾਨੀ ਦੀ ਵਰਤੋਂ ਹੋਈ। ਮਹਾਰਾਜੇ ਨੇ ਆਦੇਸ਼ ਦਿੱਤਾ ਕਿ ਸ਼ਹਿਜ਼ਾਦੇ ਨੂੰ ਦੇਸ਼ ਨਿਕਾਲਾ ਦਿੱਤਾ ਜਾਏ ਤੇ ਉਸ ਦਾ ਸਾਰਾ ਸਮਾਨ ਜ਼ਬਤ ਕੀਤਾ ਜਾਵੇ।
ਜ਼ਬਤੀ ਦਾ ਆਦੇਸ਼ ਪੂਰਾ ਅਮਲ ਵਿੱਚ ਆਉਣ ਤੋਂ ਪਹਿਲਾਂ ਸ਼ਹਿਜ਼ਾਦਾ ਨੂਰਉਦੀਨ ਪਾਸ ਦੌੜਿਆ ਗਿਆ, ਕਿਉਂਕਿ ਉਹ ਉਸ ਦੀ ਸ਼ਰਾਰਤ ਸੀ। ਉਸ ਨੇ ਬੇਨਤੀ ਕੀਤੀ ਕਿ ਉਹ ਮਹਾਰਾਜੇ ਅੱਗੇ ਉਸ ਲਈ ਸਿਫਾਰਸ਼ ਕਰੇ। ਫ਼ਕੀਰ ਨੇ ਪਹਿਲਾਂ ਤਾਂ ਸ਼ਹਿਜ਼ਾਦੇ ਨੂੰ ਇਸ ਗਲਤ ਕੰਮ ਲਈ ਝਾੜਿਆ ਤੇ ਫਿਰ ਇਕਰਾਰ ਕੀਤਾ ਕਿ ਖਿਮਾ ਹਾਸਲ ਕਰਨ ਲਈ ਉਹ ਪੂਰਾ ਤਾਣ ਲਾਏਗਾ। ਸ਼ਾਮ ਨੂੰ ਸਦਾ ਵਾਂਗ ਫ਼ਕੀਰ ਮਹਾਰਾਜੇ ਦੇ ਸਾਹਮਣੇ ਪੇਸ਼ ਹੋਇਆ ਤੇ ਉਸ ਦੇ ਸ਼ਾਗਿਰਦ ਦੀ ਗਲਤੀ ਬਾਰੇ ਮਹਾਰਾਜੇ ਨੇ ਰੋਸ ਪ੍ਰਗਟ ਕੀਤਾ। ਫ਼ਕੀਰ ਨੇ ਕਿਹਾ, "ਮਹਾਰਾਜ, ਤੁਸਾਂ ਬਹੁਤ ਹੀ ਨਰਮ ਸਜ਼ਾ ਦਿੱਤੀ। ਉਹ ਘੋੜਾ ਤਾਂ ਇੰਜ ਲੈ ਗਿਆ ਜਿਵੇਂ ਉਸ ਦੇ ਪਿਓ ਦਾ ਹੁੰਦਾ ਹੈ।" ਇਸ ਹਾਸ ਵਿਲਾਸ ਤੇ ਮਹਾਰਾਜਾ ਵੀ ਖੂਬ ਹੱਸਿਆ ਤੇ ਨਾ ਸਿਰਫ਼ ਜਾਇਦਾਦ ਦੀ ਜ਼ਬਤੀ ਦਾ ਆਦੇਸ਼ ਹੀ ਵਾਪਸ ਲਿਆ ਤੇ ਦੇਸ਼ ਨਿਕਾਲੇ ਦਾ ਆਦੇਸ਼ ਰੱਦ ਕੀਤਾ, ਸਗੋਂ ਕਾਫ਼ੀ ਸ਼ਾਹੀ ਸਮਾਨ ਸਮੇਤ ਦੂਲੋ ਘੋੜਾ ਵੀ ਸ਼ਹਿਜ਼ਾਦੇ ਨੂੰ ਭੇਂਟ ਕਰ ਦਿੱਤਾ। ਇੱਕ ਵੱਡੀ ਜ਼ਿੰਮੇਵਾਰੀ ਵਾਲਾ ਫਰਜ਼ ਜੋ ਫ਼ਕੀਰ ਨੂਰਉਦੀਨ ਦੇ ਉੱਪਰ ਸੀ, ਉਹ ਸੀ ਮਹਾਰਾਜੇ ਦੇ ਖਾਣੇ ਦੀ ਦੇਖਭਾਲ। ਹਕੀਮ ਬਿਸ਼ਨ ਦਾਸ ਦੀ ਨਿਗਰਾਨੀ ਹੇਠ ਖਾਣਾ ਤਿਆਰ ਹੁੰਦਾ ਸੀ। ਇਹ ਫ਼ਕੀਰ ਨੂਰਉਦੀਨ ਦਾ ਭਰੋਸੇਮੰਦ ਮਦਦਗਾਰ ਸੀ ਤੇ ਅਫ਼ਸਰਾਂ ਦੀ ਇੱਕ ਖਾਸ ਟੀਮ ਦੀ ਮੌਜੂਦਗੀ ਵਿੱਚ ਸਾਰੇ ਖਾਣੇ ਦਾ ਸਵਾਦ ਚੱਖਿਆ ਜਾਂਦਾ ਸੀ ਤੇ ਖਾਣੇ ਨੂੰ ਐਸੀਆਂ ਕਰੇਬੀਆਂ ਵਿੱਚ ਪਰੋਸਿਆ ਜਾਂਦਾ ਸੀ ਤਾਂ ਕਿ ਜ਼ਹਿਰ ਦੀ ਪੜਤਾਲ ਕੀਤੀ ਜਾ ਸਕੇ। ਫਿਰ ਇਹਨਾਂ ਖਾਣ ਵਾਲਿਆਂ ਉੱਪਰ ਖਾਣੇ ਦੇ ਅਸਰ ਨੂੰ 2 ਘੰਟਿਆਂ ਲਈ ਚੰਗੀ ਤਰ੍ਹਾਂ ਜਾਂਚਿਆ ਜਾਂਦਾ। ਪਿੱਛੋਂ ਸਾਰੇ ਖਾਣੇ ਨੂੰ ਖਾਸ ਡੱਬਿਆਂ ਵਿੱਚ ਬੰਦ ਕਰਕੇ ਜੰਦਰੇ ਲਗਾਏ ਜਾਂਦੇ ਤੇ ਇਹਨਾਂ ਜੰਦਰਿਆਂ ਉੱਤੇ ਫ਼ਕੀਰ ਨੂਰਉਦੀਨ ਦੀ ਨਿੱਜੀ ਮੋਹਰ ਲਗਾਈ ਜਾਂਦੀ। ਮਹਾਰਾਜੇ ਨੇ ਕਦੀ ਵੀ ਇਸ ਮੋਹਰ ਦੀ ਤਸੱਲੀ ਬਿਨਾਂ ਖਾਣਾ ਨਹੀਂ ਸੀ ਖਾਧਾ। ਤੀਸਰਾ ਫ਼ਕੀਰ ਭਾਈ ਇਮਾਮ ਉਦੀਨ ਦਰਬਾਰ ਵਿੱਚ ਨਹੀਂ ਸੀ ਰਹਿੰਦਾ, ਪਰੰਤੂ ਉਸ ਨੂੰ ਵੀ ਕਈ ਮਹੱਤਵਪੂਰਨ ਪ੍ਰਬੰਧਕ ਤੇ ਫੌਜੀ ਅਹੁਦੇ ਬਾਹਰਲੇ ਇਲਾਕਿਆਂ ਵਿੱਚ ਦਿੱਤੇ ਹੋਏ ਸਨ। ਰਣਜੀਤ ਸਿੰਘ ਦੇ ਰਾਜ ਸਮੇਂ ਵਧੇਰੇ ਸਮੇਂ ਲਈ ਉਹ ਅੰਮ੍ਰਿਤਸਰ ਵਿੱਚ ਗੋਬਿੰਦਗੜ੍ਹ ਕਿਲ੍ਹੇ ਦਾ ਅਫ਼ਸਰ ਰਿਹਾ ਤੇ ਆਸ-ਪਾਸ ਦੇ ਇਲਾਕੇ ਦਾ ਗਵਰਨਰ ਵੀ। ਇਹਨਾਂ ਕੰਮਾਂ ਤੋਂ ਇਲਾਵਾ ਉਸ ਪਾਸ ਬਾਰੂਦ, ਅਸਲੇ ਤੇ ਸ਼ਾਹੀ ਅਸਤਬਲਾਂ ਦਾ ਵੀ ਚਾਰਜ ਸੀ। ਕੁਝ ਮੁਹਿੰਮਾਂ ਵਿੱਚ ਉਸ ਨੇ ਫੌਜੀ ਸੇਵਾ ਵੀ ਕੀਤੀ, ਜਿਵੇਂ ਕਿ ਸਦਾ ਕੌਰ ਤੇ ਕਨ੍ਹਈਆ ਦੇ ਕਿਲ੍ਹਿਆਂ ਵਿਰੁੱਧ ਕਾਰਵਾਈ ਵੇਲੇ। ਕਿਉਂਕਿ ਫ਼ਕੀਰ ਭਰਾਵਾਂ ਨਾਲ ਰਣਜੀਤ ਸਿੰਘ ਦਾ ਇੰਨਾ ਨਿੱਜੀ ਸੰਬੰਧ ਸੀ ਤੇ ਇਸ ਕਿਤਾਬ ਨੂੰ ਲਿਖਣ ਦਾ ਵਿਸ਼ੇਸ਼ ਜਾਂ ਅਸਲ ਕਾਰਨ ਵੀ ਇਹੀ ਹੈ। ਲੇਖਕ ਸਮਝਦਾ ਹੈ ਕਿ ਇਹ ਗੱਲ ਅਯੋਗ ਨਹੀਂ ਹੋਵੇਗੀ ਕਿ ਉਹ ਤਿੰਨ ਹਵਾਲੇ ਅਜਿਹੀਆਂ ਮਕਬੂਲ ਤੇ ਪ੍ਰਸਿੱਧ ਕਿਤਾਬਾਂ ਤੋਂ ਦੇਵੇ, ਜਿਨ੍ਹਾਂ ਵਿੱਚ ਇਹਨਾਂ ਫ਼ਕੀਰ ਭਰਾਵਾਂ ਦੀ ਮਹਾਰਾਜੇ ਦੇ ਮੁਖੀ ਸਲਾਹਕਾਰਾਂ ਤੇ ਇਤਬਾਰੀ ਮੁਲਾਜ਼ਮਾਂ ਦੇ ਰੂਪ ਵਿੱਚ ਤਾਰੀਫ਼ ਕੀਤੀ ਗਈ ਹੈ।
ਪਹਿਲਾ ਹਵਾਲਾ ਸਰ ਲੈਪਲ ਗ੍ਰਿਫਨ ਦੀ ਪੁਸਤਕ ਰਣਜੀਤ ਸਿੰਘ ਵਿੱਚੋਂ ਹੈ। ਜੋ ਵਿਦੇਸ਼ੀ ਯਾਤਰੀ ਮਹਾਰਾਜਾ ਦੇ ਦਰਬਾਰ ਵਿੱਚ ਆਉਂਦੇ, ਉਹਨਾਂ ਦੀਆਂ ਅੱਖਾਂ ਵਿੱਚ ਸਭ ਤੋਂ ਵੱਧ ਜੋ ਸ਼ਖਸੀਅਤ ਪ੍ਰਭਾਵ ਪਾਉਂਦੀ, ਉਹ ਸੀ ਮਹਾਰਾਜੇ ਦਾ ਵਿਦੇਸ਼ ਮੰਤਰੀ ਫ਼ਕੀਰ ਅਜ਼ੀਜ਼ੁਦੀਨ। ਉਹ ਆਪਣੇ ਵੇਲੇ ਦਾ ਸਭ ਤੋਂ ਚੰਗਾ ਬੁਲਾਰਾ ਸੀ, ਜੋ ਕਲਮ ਅਤੇ ਜ਼ੁਬਾਨ ਦੋਹਾਂ ਵਿੱਚ ਮਾਹਰ ਸੀ। ਜੋ ਸਰਕਾਰੀ ਕਾਗਜ਼ ਉਹ ਤਿਆਰ ਕਰਦਾ, ਉਹ ਪੂਰੀ ਕਸਵੱਟੀ ਅਨੁਸਾਰ ਸੁਚੱਜਤਾ ਅਤੇ ਸਲੀਕੇ ਦੇ ਨਮੂਨੇ ਮਾਤਰ ਸਨ। ਉਹ ਸਾਰੇ ਪੂਰਬੀ ਇਲਮਾਂ ਦਾ ਚੰਗਾ ਜਾਣਕਾਰ ਸੀ ਤੇ ਬੜਾ ਹੀ ਵਿਸ਼ਾਲ ਦਿਲ ਵਾਲਾ ਤੇ ਸੂਝ ਵਾਲਾ ਇਲਮ ਦਾ ਕਦਰਦਾਨ ਸੀ। ਬਤੌਰ ਇੱਕ ਕਵੀ ਦੇ ਵੀ ਫ਼ਕੀਰ ਅਜ਼ੀਜ਼ੁਦੀਨ ਦਾ ਅਹੁਦਾ ਉੱਚਾ ਸੀ। ਉਹ ਹੁਣ ਜਿਉਂਦਾ ਨਹੀਂ, ਪਰ ਕਈ ਸਾਲ ਮੈਂ ਉਸ ਦੀ ਮਿੱਤਰਤਾ ਦਾ ਭਾਗੀ ਰਿਹਾ ਹਾਂ। ਭਾਰਤ ਵਿੱਚ ਰਹਿੰਦਿਆਂ ਮੈਂ ਕੋਈ ਇੰਨਾ ਚੰਗਾ ਤੇ ਸੱਭਿਆ ਪੁਰਸ਼ ਨਹੀਂ ਵੇਖਿਆ, ਜਿਸ ਵਿੱਚ ਵਰਤੋਂ ਵਿਹਾਰ ਤੇ ਮਿਲਣ ਜੁਲਣ ਦਾ ਗੁਣ ਇੰਨੇ ਕਮਾਲ ਦਾ ਹੋਵੇ, ਜਾਂ ਜਿਸ ਵਿੱਚ ਲੱਛੇਦਾਰ ਫਾਰਸੀ ਬੋਲੀ ਦਾ ਇੰਨਾ ਚੰਗਾ ਪ੍ਰਭਾਵ ਹੋਵੇ। ਨੂਰ ਉਦੀਨ ਦਾ ਸਾਰੇ ਇਲਾਕੇ ਵਿੱਚ ਖਾਸ ਆਦਰ ਸੀ ਤੇ 1846 ਈਸਵੀ ਦੇ ਯੁੱਧ ਤੋਂ ਬਾਅਦ ਜਦ ਰਾਜਾ ਲਾਲ ਸਿੰਘ ਗੱਦਾਰੀ ਕਰਕੇ ਹਟਾਇਆ ਗਿਆ ਸੀ, ਤਦੋਂ ਨੂਰ ਉਦੀਨ ਨੂੰ ਉਸ ਰਾਜਸੀ ਕੌਂਸਲ ਦਾ ਮੈਂਬਰ ਬਣਾਇਆ ਗਿਆ, ਤਾਂ ਜੋ ਛੋਟੇ ਬਾਲਕ ਮਹਾਰਾਜਾ ਦਲੀਪ ਸਿੰਘ ਦੇ ਬਾਲਗ ਹੋਣ ਤੱਕ ਰਾਜ ਪ੍ਰਬੰਧ ਕੌਂਸਲ ਚਲਾਏ। ਵੱਡੇ ਭਰਾ ਨੂੰ ਤਾਂ ਦਰਬਾਰ ਵਿੱਚ ਆਮ ਤੌਰ ਤੇ ਫ਼ਕੀਰ ਸਾਹਿਬ ਕਰਕੇ ਸੰਬੋਧਨ ਕਰਦੇ ਸਨ। ਇਸ ਦਾ ਮਤਲਬ ਗਰੀਬੀ ਨਹੀਂ, ਕਿਉਂਕਿ ਸਾਰੇ ਭਰਾ ਕਾਫੀ ਅਮੀਰ ਸਨ। ਦੂਜਾ ਹਵਾਲਾ ਇੱਕ ਸਰਕਾਰੀ ਰਿਪੋਰਟ ਵਿੱਚੋਂ ਹੈ, ਜੋ ਅੰਗਰੇਜ਼ਾਂ ਅਧੀਨ ਭਾਰਤ ਦੇ ਗਵਰਨਰ ਜਨਰਲ ਨੂੰ ਭੇਜੀ ਗਈ ਸੀ। ਇਸ ਨੂੰ WL McGregor ਨੇ ਆਪਣੀ ਕਿਤਾਬ ਸਿੱਖਾਂ ਦਾ ਇਤਿਹਾਸ ਵਿੱਚ ਦਰਜ ਕੀਤਾ ਹੈ। ਇਹ ਮਹਾਨ ਪੁਰਸ਼ ਕਦੀ ਵੀ ਆਪਣੇ ਮਾਲਕ ਦੇ ਕੰਮ ਵੱਲ ਧਿਆਨ ਦੇਣ ਤੋਂ ਲਾਪਰਵਾਹੀ ਨਹੀਂ ਕਰਦਾ ਤੇ ਇਸ ਦਾ ਮਾਲਕ ਇਸ ਨਾਲ ਬੜੇ ਹੀ ਪਿਆਰ ਤੇ ਆਦਰ ਨਾਲ ਪੇਸ਼ ਆਉਂਦਾ ਹੈ। ਫ਼ਕੀਰ ਦਾ ਸੁਭਾਅ ਬੜਾ ਹੀ ਮਨੁੱਖੀ ਕਸ਼ਟ ਵਾਲਾ ਹੈ ਤੇ ਉਹ ਇੱਕ ਕੀੜੇ ਦੇ ਮਾਰਨ ਨੂੰ ਵੀ ਪਾਪ ਸਮਝਦਾ ਹੈ। ਜਦੋਂ ਉਹ ਆਪਣੇ ਮਾਲਕ ਨਾਲ ਸ਼ਿਕਾਰ ਤੇ ਜਾਂਦਾ ਹੈ, ਤਦ ਜ਼ਰੂਰ ਉਸ ਨੂੰ ਜਾਨਵਰਾਂ ਦੀਆਂ ਮੌਤਾਂ ਵੇਖਣੀਆਂ ਪੈਂਦੀਆਂ ਹਨ। ਉਹ ਆਪ ਕਥਨ ਕਰਦਾ ਹੈ ਕਿ ਜਦ ਕਿਸੇ ਖਰਗੋਸ਼ ਦੇ ਪਿੱਛੇ ਕੁੱਤੇ ਭੱਜਦੇ ਹਨ, ਤਾਂ ਉਸ ਦੇ ਬਚ ਨਿਕਲਣ ਦੀ ਪ੍ਰਾਰਥਨਾ ਕਰਦਾ ਹੈ।
ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਇਸ ਮਾਣਯੋਗ ਵਿਅਕਤੀ ਦਾ ਦਿਲ ਕਿੰਨਾ ਨਰਮ ਤੇ ਰਹਿਮ ਵਾਲਾ ਹੈ। ਤੀਸਰਾ ਹਵਾਲਾ ਪ੍ਰੋਫੈਸਰ ਨਰਿੰਦਰ ਕ੍ਰਿਸ਼ਨ ਸਿਨਹਾ ਦੀ ਕਿਤਾਬ ਰਣਜੀਤ ਸਿੰਘ ਵਿੱਚੋਂ ਹੈ। ਉਹ ਆਪਣੇ ਆਪ ਨੂੰ ਫਕੀਰ ਕਹਾਉਂਦਾ ਹੈ ਤੇ ਫਕੀਰ ਵਾਲਾ ਪਹਿਰਾਵਾ ਪਾਉਂਦਾ ਹੈ। ਇਹ ਲਾਹੌਰ ਦਰਬਾਰ ਵਿੱਚ ਇੱਕ ਸੰਜੋਗ ਵਾਂਗ ਸੀ, ਜਿੱਥੇ ਕਿ ਬਾਅਦ ਵਿੱਚ ਇੰਨੀਆਂ ਸਾਜ਼ਿਸ਼ਾਂ ਹੋਈਆਂ। ਰਣਜੀਤ ਸਿੰਘ ਨਾਲ ਉਸ ਦੇ ਸੰਬੰਧ ਬੜੇ ਨਿੱਜੀ ਤੇ ਡੂੰਘੇ ਸਨ। ਇਹਨਾਂ ਮੁਸਲਮਾਨ ਅਫਸਰਾਂ ਦੇ ਹੱਥਾਂ ਵਿੱਚ ਇੰਨੀ ਸ਼ਕਤੀ ਸੀ ਕਿ ਜੇ ਉਹ ਚਾਹੁੰਦੇ, ਉਹ ਵੀ ਰਣਜੀਤ ਸਿੰਘ ਦੀ ਮੌਤ ਮਗਰੋਂ ਜੋ ਤਿੰਨ ਪਾਰਟੀਆਂ ਬਣੀਆਂ, ਉਹਨਾਂ ਵਿੱਚ ਇੱਕ ਹੋਰ ਆਪਣੀ ਪਾਰਟੀ ਖੜ੍ਹੀ ਕਰ ਸਕਦੇ ਸਨ। ਦਰਬਾਰ ਡੋਗਰਾ ਤੇ ਸਿੰਧਾਵਾਲੀਆ ਗਰੁੱਪਾਂ ਦੇ ਨਾਲ-ਨਾਲ ਇੱਕ ਮੁਸਲਮਾਨ ਪਾਰਟੀ ਫਕੀਰ ਭਰਾਵਾਂ ਦੇ ਸਹਿਯੋਗ ਨਾਲ ਬਣ ਸਕਦੀ ਸੀ, ਜਿਸ ਵਿੱਚ ਤੋਪਖਾਨੇ ਦੇ ਮੁਸਲਮਾਨ ਅਫਸਰ ਤੇ ਪੰਜਾਬ ਦੀ ਆਮ ਮੁਸਲਮਾਨ ਪਰਜਾ ਸ਼ਾਮਲ ਕੀਤੀ ਜਾ ਸਕਦੀ ਸੀ। ਅਜ਼ੀਜ਼-ਉਦ-ਦੀਨ ਤੇ ਉਸਦੇ ਛੋਟੇ ਭਰਾਵਾਂ ਦੀ ਇਮਾਨਦਾਰੀ ਤੇ ਨੇਕ ਨੀਤੀ ਦਾ ਇਸ ਤੋਂ ਵੱਡਾ ਕੀ ਸਬੂਤ ਹੋ ਸਕਦਾ ਹੈ ਕਿ ਰਣਜੀਤ ਸਿੰਘ ਦਾ ਜੋ ਵਿਸ਼ਵਾਸ ਉਹਨਾਂ ਪ੍ਰਾਪਤ ਕੀਤਾ, ਉਸ ਦਾ ਕਦੀ ਵੀ ਨਾਜਾਇਜ਼ ਫਾਇਦਾ ਨਾ ਚੁੱਕਿਆ। ਇਹਨਾਂ ਹਵਾਲਿਆਂ ਤੋਂ ਭਲੀ ਭਾਂਤੀ ਸਿੱਧ ਹੁੰਦਾ ਹੈ ਕਿ ਰਣਜੀਤ ਸਿੰਘ ਕਿਹੋ ਜਿਹਾ ਵਿਅਕਤੀ ਤੇ ਰਾਜਾ ਸੀ। ਹਰ ਬਾਦਸ਼ਾਹ ਨੂੰ ਇਹ ਸੁਭਾਗ ਪ੍ਰਾਪਤ ਨਹੀਂ ਹੁੰਦਾ ਕਿ ਉਸ ਨੂੰ ਅਜਿਹੇ ਲਾਇਕ ਤੇ ਯੋਗ ਅਫਸਰ ਸੇਵਾ ਕਰਨ ਲਈ ਮਿਲੇ ਹੋਣ। ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਅਧਿਆਇ ਬਹੁਤ ਪਸੰਦ ਆਵੇਗਾ। ਕੱਲ੍ਹ ਅਸੀਂ ਤੁਹਾਡੇ ਲਈ ਭਾਗ ਦੂਜਾ ਦਾ ਅਧਿਆਇ ਪਹਿਲਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ। ਧੰਨਵਾਦ ਜੀ।